ਮੇਰਾ ਨਾਂ ਦਾਸ ਸੁਲਿੰਦਰ ਪਾਲ ਜੀ, Shiv Shakti Mandir, ਪਿੰਡ Ahrana Khurd, ਡਿਸਟ੍ਰਿਕਟ ਹੁਸ਼ਿਆਰਪੁਰ ਜੀ।
ਬਾਬਾ, ਜਿੱਦਾਂ ਬਹੁਤ ਲੋਕ ਸਾਧੂ ਸੰਤਾਂ ਦੀ ਗੱਲ ਕਰਦੇ ਆ ਵੀ ਸਾਧੂ ਸੰਤ ਇਦਾਂ ਦੇ ਹੁੰਦੇ ਆ, ਪਰ ਇਹ ਅਸਲ ਵਿੱਚ ਜਿਹੜੀ ਸਾਧੂ ਸੰਤ ਦੀ ਪਰਿਭਾਸ਼ਾ ਕੀ ਆ?
ਜੀ ਸਾਧੂ ਸੰਤ ਦੀ ਪਰਿਭਾਸ਼ਾ ਅਲੱਗ-ਅਲੱਗ ਤਰ੍ਹਾਂ ਦੇ ਲੋਕਾਂ ਦੇ ਵਿਚਾਰ ਆ ਜੀ। ਕੋਈ ਕਿਸੇ ਤਰ੍ਹਾਂ ਸੋਚ ਰਿਹਾ, ਕੋਈ ਕਿਸੇ ਤਰ੍ਹਾਂ ਸੋਚ ਰਿਹਾ। ਜਿਹੜੀ ਮੇਰੀ ਛੋਟੀ ਜਿਹੀ ਸੋਚ ਆ, ਸਾਧੂ ਸੰਤ ਦੀ ਇੱਕੋ ਹੀ ਪਰਿਭਾਸ਼ਾ ਹੋਣੀ ਚਾਹੀਦੀ। ਸਾਧੂ ਸੰਤ ਚਾਹੇ ਕਿਸੇ ਵੀ ਮੱਲ ਧਰਮ ਨਾਲ ਜੁੜਿਆ ਹੋਵੇ, ਉਹ ਤਾਂ ਸੰਗਤ ਦਾ ਸੇਵਾਦਾਰ ਹੁੰਦਾ ਜੀ। ਇਹ ਕੋਈ ਜ਼ਿਆਦਾ ਵੱਡਾ ਅਹੁਦਾ ਨਹੀਂ। ਆਈ ਗਈ ਸੰਗਤ ਦੀ ਬਸ ਸੇਵਾ ਪਾਣੀ ਕਰਨਾ, ਇਹੀ ਸੰਤ ਦੀ ਪਰਿਭਾਸ਼ਾ ਆ। ਲੋਕਾਂ ਨਾਲ ਜੁੜ ਕੇ ਰਹਿਣਾ, ਪਿਆਰ ਨਾਲ ਰਹਿਣਾ, ਪਿਆਰ ਦਾ ਸੰਦੇਸ਼ਾ ਦੇਣਾ।
ਤਾਂ ਸਾਧੂ ਸੰਤ ਜਿਹੜੇ ਕਹਿ ਸਕਦੇ ਵੀ ਜਿੱਦਾਂ ਇੱਕ ਭਗਤੀ ਭਗਤੀ, ਸਾਧੂ ਦੀ ਭਗਤੀ ਬਾਰੇ ਦੱਸੋ।
ਜੀ, ਦੇਖੋ, ਸਾਧੂ ਦੀ ਭਗਤੀ ਆਪਣੀ ਮਰਜ਼ੀ ਨਾਲ ਕੋਈ ਕੁਛ ਨਹੀਂ ਕਰ ਸਕਦਾ ਜੀ। ਜੇ ਕੋਈ ਵੀ ਬੰਦਾ ਚਾਹਵੇ ਹੈ ਨਾ ਕਿ ਮੈਂ ਇਹ ਆਪਣੀ ਮਰਜ਼ੀ ਨਾਲ ਕੰਮ ਕਰ ਲੈਣਾ, ਇਹ ਤਾਂ ਪਿੱਛਿਓਂ ਹੀ ਕੋਈ ਸੋਚ ਹੁੰਦੀ ਆ। ਪਰਮਾਤਮਾ ਹੀ ਬਸ ਪਿੱਛੇ ਰਿਮੋਟ ਲੈ ਕੇ ਬੈਠਾ, ਜਿੱਦਾਂ ਕਿਸੇ ਨੂੰ ਚਲਾਉਣਾ ਚਾਹਵੇ, ਚਾਹੇ ਉਹ ਭਗਤੀ ਕਰਾਵੇ, ਚਾਹੇ ਉਹ ਕੁਛ ਵੀ ਕਰਾਵੇ, ਕਰਾਉਣੇ ਵਾਲਾ ਤਾਂ ਬੈਕਗਰਾਉਂਡ ਹੋਰ ਕੋਈ ਸ਼ਕਤੀ ਆ। ਮੂਹਰੇ ਤਾਂ ਆਪਾਂ ਪੁਤਲੀਆਂ ਐ, ਜਿੱਦਾਂ ਉਹ ਨਚਾਈ ਜਾਂਦਾ ਉੱਦਾਂ ਆਪਾਂ ਨੱਚੀ ਜਾਂਦੇ।
ਜਿੱਦਾਂ ਲੋਕ ਆਖਦੇ ਆ ਵੀ ਸਾਧੂ ਸੰਤਾਂ ਕੋਲ ਪੈਸਾ ਬਹੁਤ ਆ, ਤੁਹਾਡੀ ਕੀ ਸੋਚਣੀ ਹੈ ਵੀ ਸਾਧੂ ਦਾ ਪੈਸੇ ਨਾਲ ਕੀ ਮੇਲ ਆ?
ਦੇਖੋ, ਸਾਰਾ ਪੈਸਾ ਜਿਹੜਾ ਆ ਨਾ, ਇੱਥੇ ਮੈਂ ਜ਼ਰੂਰ ਬੇਨਤੀ ਕਰਨਾ ਚਾਹੁੰਦਾ ਕਿ ਇਕੱਲਾ ਸਾਧੂ ਸੰਤ ਕੋਲ ਪੈਸਾ ਨਹੀਂ ਹੋਣਾ ਚਾਹੀਦਾ, ਪੈਸਾ ਤਾਂ ਸਾਰੇ ਸੰਸਾਰ ਕੋਲ ਹੀ ਹੋਣਾ ਚਾਹੀਦਾ, ਕਿਉਂਕਿ ਪੈਸੇ ਤੋਂ ਬਿਨਾਂ ਕਿਸੇ ਦਾ ਕਾਰਜ ਹੁੰਦਾ ਹੀ ਨਹੀਂ। ਚਾਹੇ ਕਿਸੇ ਤਰ੍ਹਾਂ ਦੇ ਵੀ ਵਿਚਾਰ ਲੈ ਲਈਏ, ਜਿੰਨੀਆਂ ਮਰਜ਼ੀ ਧਾਰਨਾ ਦੇ ਦਈਏ, ਮੇਰੇ ਖਿਆਲ ਦੇ ਮੁਤਾਬਕ ਪੈਸੇ ਤੋਂ ਬਿਨਾਂ ਕਿਸੇ ਦਾ ਵੀ ਕੋਈ ਕਾਰਜ ਅਧੂਰਾ ਆ। ਔਰ ਪੈਸਾ ਸਾਰਿਆਂ ਕੋਲ ਹੋਣਾ ਚਾਹੀਦਾ, ਪਰ ਜੇ ਕਿਸੇ ਕੋਈ ਜ਼ਰੂਰਤ ਤੋਂ ਜ਼ਿਆਦਾ ਆ, ਉਹਨੂੰ ਗਰੀਬਾਂ ਲੋਕਾਂ ਦਾ ਖਿਆਲ ਰੱਖਣਾ ਚਾਹੀਦਾ ਕਿ ਕਿਸੇ ਜ਼ਰੂਰਤਮੰਦ ਨੂੰ ਥੋੜ੍ਹਾ ਬਹੁਤ ਦੇ ਦੇਵੇ, ਜਿੰਨਾ ਕੁ ਸਰਦਾ। ਕਿਸੇ ਗਰੀਬ ਦੇ ਦੁੱਖ ਨੂੰ ਪਹਿਚਾਣੇ, ਜੇ ਕੋਈ ਬਿਮਾਰ ਆ ਉਹਦਾ ਖਿਆਲ ਰੱਖੇ, ਜੇ ਕੋਈ ਮੁਹੱਲੇ ਦੇ ਵਿੱਚ, ਕੋਈ ਆਪਣੇ ਪਿੰਡ ਦੇ ਵਿੱਚ ਗਰੀਬ ਆ, ਜਿੰਨਾ ਹੋ ਸਕਦਾ ਉਹਦੀ ਹੈਲਪ ਕਰੇ। ਬਾਕੀ ਪੈਸਾ ਪਰਮਾਤਮਾ ਕਿਰਪਾ ਕਰੇ ਸਾਰਿਆਂ ਕੋਲ ਹੋਵੇ, ਤੇ ਸਾਧੂ ਕਾ ਸੰਤਾਂ ਕੋਲ ਹੋਣਾ, ਇਹ ਤਾਂ ਆਪਣੇ ਆਪਣੇ ਖਿਆਲਾਤ ਆ। ਹਰ ਬੰਦੇ ਨੂੰ ਜਦੋਂ ਆਪਣੀ ਜੇਬ ਦੇਖਦਾ, ਉਹਨੂੰ ਆਪਣੀ ਜੇਬ ਤਾਂ ਥੋੜ੍ਹਾ ਲੱਗਦਾ, ਤਾਂ ਜਦੋਂ ਦੂਸਰੇ ਬਾਰੇ ਸੋਚਦਾ, ਉਹ ਸੋਚਦਾ ਕਿ ਸ਼ਾਇਦ ਇਹਦੇ ਕੋਲ ਬਹੁਤ ਜ਼ਿਆਦਾ ਆ। ਇਹ ਤਾਂ ਆਪਣੇ ਆਪਣੇ ਖਿਆਲਾਤਾਂ ਦੀ ਗੱਲ ਆ। ਬਾਕੀ ਸਾਧੂ ਸੰਤ ਕੋਲ ਕਿੰਨਾ ਕੁ ਹੁੰਦਾ ਉਹ ਦੂਸਰਾ ਨਹੀਂ ਦੱਸ ਸਕਦਾ, ਉਹ ਤਾਂ ਸਾਧੂ ਸੰਤ ਹੀ ਦੱਸ ਸਕਦਾ ਕਿ ਮੇਰੇ ਕੋਲ ਕਿੰਨਾ ਆ। ਹੋ ਸਕਦਾ ਸਾਧੂ ਸੰਤ ਆਪਣ ਬੜਾ ਮਰ ਮਰ ਕੇ ਗੁਜ਼ਾਰਾ ਕਰਦਾ ਹੋਵੇ, ਲੇਕਿਨ ਜੇ ਕੋਈ ਸੁਣਨੇ ਵਾਲਾ ਹੋਵੇ ਨਾ, ਸਾਧੂ ਸੰਤਾਂ ਦਾ ਜੇ ਕੋਈ ਦੁੱਖ ਸੁਣਨੇ ਵਾਲਾ ਹੋਵੇ ਤਾਂ ਫਿਰ ਇਹ ਸਾਧੂ ਸੰਤ ਦੱਸਣਗੇ। ਤੇ ਜਦੋਂ ਕੋਈ ਦੁੱਖ ਸੁਣਨੇ ਵਾਲਾ ਹੀ ਹੈ ਨਹੀਂ, ਤਾਂ ਸਾਧੂ ਸੰਤ ਕਿਹਨੂੰ ਦੱਸਣਗੇ ਕਿ ਮੇਰੇ ਕੋਲ ਇਸ ਤਰ੍ਹਾਂ ਦਾ ਗੁਜ਼ਾਰਾ ਬੜਾ ਮੁਸ਼ਕਲ ਹੈ।
ਬਾਬਾ ਜੀ, ਇੱਕ ਆਪਾਂ ਜ਼ਿਆਦਾਤਰ ਦੇਖਣਾ ਵੀ ਲੋਕ ਕੋਈ ਵੀ ਬਿਮਾਰੀ ਹੁੰਦੀ ਆ, ਬਿਮਾਰੀ ਵਾਸਤੇ ਵੀ ਡਾਕਟਰ ਕੋਲ ਜਾਣ ਤੋਂ ਇਲਾਵਾ ਪਹਿਲਾਂ ਸਾਧੂ ਸੰਤ ਕੋਲ ਜਾਣਾ ਇਹ ਜਾਂਦੇ ਆ।
ਜੀ, ਨਹੀਂ, ਇਸ ਤਰ੍ਹਾਂ ਨਹੀਂ ਹੈਗਾ ਜੀ। ਦੇਖੋ, ਸਾਧੂ ਸੰਤ ਦੇ ਕੋਲ ਜਾਣਾ ਜਿਹੜਾ, ਉਹ ਜਾਣੇ ਵਾਲੇ ਦੀ ਸੋਚ ਆ।
ਅਗਲਾ ਸੋਚਦਾ ਕਿ ਮੈਨੂੰ ਮੁਸ਼ਕਲ ਤੋਂ ਛੁਟਕਾਰਾ ਮਿਲੇ। ਉਹ ਬੰਦੇ ਦੀ ਆਪਣੀ ਸੋਚ ਆ, ਕਦੀ ਇੱਧਰ ਜਾਂਦਾ, ਕਦੀ ਉੱਧਰ ਜਾਂਦਾ, ਡਾਕਟਰਾਂ ਕੋਲ ਵੀ ਜਾਂਦਾ, ਸਾਧੂ ਸੰਤਾਂ ਕੋਲ ਵੀ ਜਾਂਦਾ। ਜੇ ਕਿਸੇ ਨੂੰ ਡਾਕਟਰ ਕੋਲੋਂ ਆਰਾਮ ਆਉਂਦਾ ਤੇ ਉਹ ਡਾਕਟਰ ਦੇ ਗੁਣ ਗਾਉਂਦਾ, ਜੇ ਕਿਸੇ ਨੂੰ ਦੇਸੀ ਹਕੀਮ ਤੋਂ ਆਰਾਮ ਆ ਜਾਂਦਾ ਤੇ ਉਹ ਦੇਸੀ ਹਕੀਮ ਦੇ ਗੁਣ ਗਾਉਂਦਾ। ਬਾਕੀ ਰਾਮ ਤਾਂ ਉਸ ਪਰਮਾਤਮਾ ਦੀ ਕਿਰਪਾ ਆ, ਰਾਮ ਤਾਂ ਉਹਦੇ ਪਰਮਾਤਮਾ ਦਾ ਨਾਂ ਆ। ਦੇਖੋ, ਡਾਕਟਰ ਵੀ ਤਾਂ ਇੱਕ ਚੀਜ਼ ਹੀ ਕਹਿੰਦਾ, ਜਦੋਂ ਕੋਈ ਕਹਿੰਦਾ ਕਿ ਡਾਕਟਰ ਸਾਹਿਬ, ਡਾਕਟਰ ਦੀ ਦੁਕਾਨ ਤੇ ਜਦੋਂ ਕੋਈ ਜਾਂਦਾ, ਉਹ ਇੱਕੋ ਹੀ ਚੀਜ਼ ਕਹਿੰਦਾ ਕਿ ਡਾਕਟਰ ਸਾਹਿਬ, ਪੈਸੇ ਜਿੰਨੇ ਮਰਜ਼ੀ ਲੱਗ ਜਾਣ, ਮੈਨੂੰ ਆਰਾਮ ਦੇ ਦਿਓ। ਤੇ ਰਾਮ ਤਾਂ ਉਸ ਪਰਮਾਤਮਾ ਦਾ ਹੀ ਨਾਂ ਆ, ਰਾਮ ਤਾਂ ਉਹਦੀ ਕਿਰਪਾ ਦਾ ਨਾਂ ਆ। ਤੇ ਡਾਕਟਰ ਵੀ ਮੋਹਰਿਓਂ ਇਹੀ ਕਹਿੰਦਾ ਕਿ ਦੇਖੋ, ਰਾਮ ਦੇਣਾ ਮੇਰਾ ਕੰਮ ਨਹੀਂ, ਮੈਂ ਤਾਂ ਦਵਾ ਦੇਵਾਂਗਾ, ਬਾਕੀ ਰਾਮ ਤਾਂ ਉਹ ਪਰਮਾਤਮਾ ਦੇ ਹੱਥ ਆ, ਕਿਹਨੂੰ ਰਾਮ ਦੇਣਾ, ਕਿਹਨੂੰ ਨਹੀਂ ਦੇਣਾ। ਇਸ ਕਰਕੇ ਕਿੱਥੇ ਜਾ ਕੇ ਕਿਸੇ ਨੂੰ ਰਾਮ ਆਵੇ, ਕਿੱਥੇ ਕਿਸੇ ਦੀ ਫਰਿਆਦ ਸੁਣ ਹੋ ਜਵੇ, ਕਿੱਥੇ ਕਿਸੇ ਦਾ ਦੁੱਖ ਕੱਟ ਹੋ ਜਵੇ, ਇਹ ਵੀ ਉਹ ਪਰਮਾਤਮਾ ਹੀ ਜਾਣਦਾ। ਚਾਹੇ ਉਹ ਸੋਭਾ ਡਾਕਟਰ ਨੂੰ ਦਵਾ ਦੇਵੇ, ਚਾਹੇ ਉਹ ਕਿਸੇ ਹਕੀਮ ਨੂੰ ਦਵਾ ਦੇਵੇ, ਚਾਹੇ ਉਹ ਕਿਸੇ ਸਾਧੂ ਸੰਤ ਨੂੰ ਦਵਾ ਦੇਵੇ, ਬਸ ਜਿਹਦੀ ਸੋਭਾ ਉਹਨੇ ਕਰਾਉਣੀ ਆ, ਕਰਾਉਣੇ ਵਾਲਾ ਪਰਮਾਤਮਾ ਹੀ ਆ। ਇੱਥੇ ਕੋਈ ਸਾਧੂ ਸੰਤ ਕੁਛ ਨਹੀਂ ਕਰ ਸਕਦਾ। ਵੱਡੇ ਵੱਡੇ ਡਾਕਟਰਾਂ ਕੋਲ ਵੀ ਕਿਹੜੇ ਸਾਰੇ ਬੰਦੇ ਠੀਕ ਹੋ ਜਾਂਦੇ? ਬੜੇ ਬੜੇ ਹਕੀਮਾਂ ਕੋਲੋਂ ਵੀ ਸਾਰੇ ਰੋਗ ਥੋੜ੍ਹੀ ਠੀਕ ਹੋ ਜਾਂਦੇ, ਤਾਂ ਵੱਡੇ ਵੱਡੇ ਸਾਧੂ ਸੰਤ ਵੀ ਸਾਰੇ ਰੋਗ ਥੋੜ੍ਹੀ ਠੀਕ ਕਰ ਸਕਦੇ। ਬਸ ਜਿਹੜੀ ਫਰਿਆਦ ਸੁਣ ਹੋ ਗਈ, ਪਰਮਾਤਮਾ ਨੇ ਕਿਰਪਾ ਕਰ ਦਿੱਤੀ, ਬਸ ਉਹ ਰੋਗ ਠੀਕ ਹੋ ਜਾਂਦਾ। ਕਰਨੇ ਵਾਲਾ ਤਾਂ ਉਹ ਉੱਪਰ ਰਿਮੋਟ ਲੈ ਕੇ ਬੈਠਾ ਜੀ, ਜਿਹਦੀ ਮਰਜ਼ੀ ਬਿਮਾਰੀ ਨੂੰ ਕੱਟ ਕਰੇ, ਜਿਹਦੀ ਬਿਮਾਰੀ ਨੂੰ ਜਿਹਨੂੰ ਮਰਜ਼ੀ ਲਾਵੇ, ਇਹ ਉਹਦੀ ਰਜ਼ਾ ਹੈ, ਇੱਥੇ ਆਪਣੀ ਮਰਜ਼ੀ ਕੋਈ ਨਹੀਂ। ਬਾਕੀ ਜੇ ਕਿਸੇ ਦੀ ਸੋਚ ਹੈ ਕਿ ਮੈਂ ਸਾਧੂ ਸੰਤ ਕੋਲ ਜਾ ਕੇ ਠੀਕ ਹੋਣਾ, ਤੇ ਉਹਦੀ ਸੋਚ ਨੂੰ ਫਲ ਲੱਗਦਾ, ਉਹ ਉਹਦੀ ਸ਼ਰਧਾ ਨੂੰ ਫਲ ਲੱਗਦਾ। ਸਾਧੂ ਸੰਤ ਥੋੜ੍ਹੀ ਇਸ ਤਰ੍ਹਾਂ ਕਹਿੰਦਾ ਕਿ ਮੈਂ ਕਿਸੇ ਨੂੰ ਠੀਕ ਕਰਾਵਾਂ। ਕਿੱਥੇ ਲਿਖਿਆ ਹੁੰਦਾ ਸਾਧੂ ਸੰਤਾਂ ਨੇ ਕਿ ਅਸੀਂ ਰੋਗ ਠੀਕ ਕਰਦੇ ਹਾਂ? ਬਸ ਜਿਹੜਾ ਕੋਈ ਆਉਂਦਾ, ਸਾਡਾ ਤਾਂ ਫਰਜ਼ ਇਹ ਆ ਭਾਈ ਸਾਧੂ ਸੰਤਾਂ ਦਾ, ਅਸੀਂ ਤਾਂ ਆਏ ਗਏ ਦੀ ਮੁਸ਼ਕਲ ਸੁਣ ਲਈਦੀ ਆ, ਉਹਦੇ ਅੱਗੇ ਦੁਆ ਕਰੀਦੀ ਆ, ਮੰਨਣੀ ਨਾ ਮੰਨਣੀ ਉਹਦਾ ਕਰਮ ਆ। ਪੱਕਾ ਤਾਂ ਆਪਾਂ ਕਹਿ ਨਹੀਂ ਸਕਦੇ ਕਿ ਸਾਡੇ ਕੋਲ ਆਉਣੇ ਵਾਲੇ ਸਾਰੇ ਠੀਕ ਹੋ ਕੇ ਜਾਣਗੇ, ਤੇ ਅਸੀਂ ਇਹ ਵੀ ਪੱਕਾ ਨਹੀਂ ਕਹਿ ਸਕਦੇ ਕਿ ਸਾਡੇ ਕੋਲ ਜਿੰਨੇ ਵੀ ਆਉਗੇ ਕੋਈ ਠੀਕ ਹੋ ਕੇ ਨਹੀਂ ਜਾਏਗਾ। ਕੁਛ ਠੀਕ ਹੋ ਕੇ ਚਲ ਜਾਂਦੇ ਆ, ਕੁਛ ਨਹੀਂ ਵੀ ਠੀਕ ਹੁੰਦੇ।
ਇੱਕ ਗੱਲ ਆ ਬਾਬਾ ਜੀ, ਜਿਹੜੇ ਹੁਣ ਡੇਰੇ ਆ, ਹਾਂਜੀ, ਇਹ ਵੀ ਹੁਣ ਪੰਜਾਬ ਦੇ ਵਿੱਚ ਲਗਾਤਾਰ ਵੱਧ ਰਹੇ ਪਏ ਆ।
ਜੀ।
ਉਹਦੇ ਬਾਰੇ ਕੀ ਕਹੋਗੇ?
ਦੇਖੋ ਜੀ, ਧਰਮ ਦਾ ਵਧਣਾ ਠੀਕ ਹੁੰਦਾ। ਮੇਰੀ ਸੋਚ ਤਾਂ ਇਹ ਹੈ ਕਿ ਧਰਮ ਜਿੰਨਾ ਵੀ ਵੱਧ ਜਾਵੇ, ਉਨਾ ਨੁਕਸਾਨ ਨਹੀਂ ਹੋਣਾ, ਉਨਾ ਫਾਇਦਾ ਹੋਣਾ। ਲੇਕਿਨ ਜਿਹੜਾ ਕੋਈ ਧਾਰਮਿਕ ਸਥਾਨ ਬਣਾ ਰਿਹਾ, ਧਾਰਮਿਕ ਸਥਾਨ ਦੀ ਸੇਵਾ ਕਰ ਰਿਹਾ, ਉਹਦੇ ਖਿਆਲਾਤ ਕਿਸ ਤਰ੍ਹਾਂ ਦੇ ਆ, ਉਹ ਕਿਸ ਤਰ੍ਹਾਂ ਸੋਚ ਕੇ ਉਹਨੂੰ ਬਣਾ ਰਿਹਾ, ਕਿਸ ਤਰ੍ਹਾਂ ਦੀ ਸੇਵਾ ਨਿਭਾ ਰਿਹਾ। ਇਹ ਜਿੰਨੇ ਵੀ ਮੰਦਰ, ਜਿੰਨੇ ਗੁਰੂ ਘਰ, ਜਿੰਨੀਆਂ ਪੀਰਾਂ ਫਕੀਰਾਂ ਦੀਆਂ ਦਰਗਾਹਾਂ, ਇਹਨਾਂ ਦਾ ਵਾਧਾ ਹੋਣਾ ਕੋਈ ਨੁਕਸਾਨ ਨਹੀਂ।
ਇਹ ਚੰਗੀ ਗੱਲ ਹੈ, ਚੰਗਾ ਮੈਸੇਜ ਹੈ, ਕਿਉਂਕਿ ਜਿੰਨੇ ਇਹ ਵਧੂਗੇ ਉਨੇ ਥਾਂ ਤੇ ਸੇਵਾ ਚੱਲੂਗੀਆਂ, ਉਨੇ ਥਾਂ ਦੇ ਉੱਤੇ ਲੋਕੀ ਆਪਣੇ ਨਤਮਸਤਕ ਹੋ ਕੇ ਆਸ਼ੀਰਵਾਦ ਲੈਣਗੇ, ਲੋਕ ਜੁੜ ਕੇ ਬੈਠਣਗੇ। ਕਿਉਂਕਿ ਇਹੀ ਸਾਧੂ ਸੰਤ ਦੀ ਸੋਚ ਆ। ਪਿਛਲਾ ਇਤਿਹਾਸ ਵੀ ਪੜ੍ਹਿਆ ਜਾਵੇ ਤੇ ਇਹ ਚੀਜ਼ਾਂ ਇਸ ਕਰਕੇ ਬਣਦੀਆਂ ਸੀ ਕਿ ਸਾਰੇ ਘਰਾਂ ਦੇ ਕੰਮ ਕਰਕੇ ਕਿਤੇ ਨਾ ਕਿਤੇ ਬੰਦੇ ਚਾਰ ਰੂਹਾਂ ਜੁੜ ਕੇ ਬੈਠਣ, ਇੱਕ ਦੂਸਰੇ ਨਾਲ ਦੁੱਖ ਸੁੱਖ ਦਾ ਹਾਲ ਚਾਲ ਕਰਨ, ਇੱਕ ਦੂਸਰੇ ਦੇ ਵਾਸਤੇ ਇਹ ਰਲ ਕੇ ਬੈਠਣੇ ਦਾ ਹੀ ਸਾਧਨ ਸੀ। ਤੇ ਜੇ ਹੁਣ ਵੀ ਲੋਕ ਇਹਨਾਂ ਜਗ੍ਹਾ ਤੇ ਰਲ ਕੇ ਬੈਠਦੇ ਆ, ਪਿਆਰ ਨਾਲ ਬੈਠਦੇ ਆ, ਸਾਰੇ ਜਣੇ ਇੱਕ ਦੂਸਰੇ ਦਾ ਹਾਲ ਚਾਲ ਪੁੱਛਦੇ ਆ, ਤੇ ਇਹਦੇ ਵਿੱਚ ਵਾਧਾ ਹੋਣਾ ਚਾਹੀਦਾ। ਪਰ ਫਿਰ ਸਿਰਫ ਜਗ੍ਹਾ ਦਾ ਵਾਧਾ ਨਾ ਹੋਵੇ, ਜਿਹੜੇ ਉੱਥੇ ਬੈਠੇ ਬੰਦੇ ਆ ਉਹ ਸੱਚੇ ਮਨ ਨਾਲ ਉਸ ਪਰਮਾਤਮਾ ਦੀ ਇਬਾਦਤ ਕਰਨ, ਜਿਹਨੂੰ ਵੀ ਮੰਨਦੇ ਆ ਹਨ। ਮੰਨਣਾ ਕੋਈ ਗੱਲ ਨਹੀਂ, ਕੋਈ ਕਿਸੇ ਨੂੰ ਮੰਨਦਾ, ਕੋਈ ਕਿਸੇ ਨੂੰ ਮੰਨਦਾ। ਇਸ ਦੇਸ਼ ਦੀ ਅਲੱਗ-ਅਲੱਗ ਪਰਿਭਾਸ਼ਾ ਹੈ, ਅਲੱਗ-ਅਲੱਗ ਤਰ੍ਹਾਂ ਦੇ ਲੋਕ ਵੱਸਦੇ ਹਨ, ਅਲੱਗ-ਅਲੱਗ ਤਰ੍ਹਾਂ ਦੀਆਂ ਮਾਨਤਾ ਹਨ। ਜਿਹਨੂੰ ਵੀ ਕੋਈ ਮੰਨਦਾ ਹੈ ਮੁਬਾਰਕ ਹੈ, ਲੇਕਿਨ ਸੇਵਾ ਸੱਚੇ ਮਨ ਨਾਲ ਹੋਵੇ ਤੇ ਕੋਈ ਮਾੜੀ ਗੱਲ ਨਹੀਂ।
ਸਾਧੂ ਸੰਤਾਂ ਦੀਆਂ ਕੋਈ ਦਿੱਕਤਾਂ ਜਾਂ ਕੋਈ ਪਰੇਸ਼ਾਨੀਆਂ ਜਿਹੜੀਆਂ ਤੁਸੀਂ ਸਰਕਾਰ ਦੇ ਅੱਗੇ ਰੱਖਣੀਆਂ ਚਾਹੁੰਦੇ ਹੋ?
ਬਹੁਤ ਸੋਹਣਾ ਸਵਾਲ ਕੀਤਾ ਜੀ, ਆਹ ਬਹੁਤ ਕੰਮ ਦਾ ਸਵਾਲ ਕੀਤਾ। ਸਾਧੂ ਸੰਤ ਕਦੀ ਵਾਸਤੇ ਦਿੱਕਤਾਂ ਤੋਂ ਬਚਿਆ ਹੁੰਦਾ ਹੀ ਨਹੀਂ। ਪੁਰਾਣਾ ਇਤਿਹਾਸ ਫਰੋਲ ਲਓ, ਗੁਰੂਆਂ ਪੀਰਾਂ ਦਾ ਫਰੋਲ ਲਓ, ਕਦੋਂ ਸੁੱਖ ਦਾ ਜੀਵਨ ਸੀ ਉਹਨਾਂ ਦਾ? ਸਾਧੂ ਸੰਤ ਚਾਹੇ ਇਸ ਯੁੱਗ ਦਾ ਹੋਵੇ, ਚਾਹੇ ਕਿਸੇ ਵੀ ਯੁੱਗ ਦਾ ਹੋਵੇ, ਜਿਹਨੇ ਵੀ ਪ੍ਰਮਾਤਮਾ ਦੇ ਮਾਰਗ ਤੇ ਚੱਲਣਾ, ਉਹ ਦੁੱਖ ਤਕਲੀਫਾਂ ਤੋਂ ਬਚ ਜਾਵੇ ਇਹ ਹੋ ਨਹੀਂ ਸਕਦਾ। ਦੁੱਖ ਤਕਲੀਫਾਂ ਨਾਲ ਤਾਂ ਜੀਵਨ ਇੰਨਾ ਭਰਿਆ ਹੁੰਦਾ ਨਾ ਕਿ ਬਸ ਉਹ ਪ੍ਰਮਾਤਮਾ ਦਾ ਹੀ ਭਰੋਸਾ ਆ, ਉਹੀ ਆ ਕੱਢਣੇ ਵਾਲਾ। ਸਾਧੂ ਸੰਤ, ਤੁਸੀਂ ਪਹਿਲਾਂ ਪ੍ਰਸ਼ਨ ਕੀਤਾ ਸੀ ਕਿ ਲੋਕ ਆਸ ਕਰਕੇ ਸਾਧੂ ਸੰਤਾਂ ਕੋਲ ਜਾਂਦੇ ਹਨ। ਚਲੋ ਬਹੁਤ ਵਧੀਆ ਗੱਲ ਆ, ਆਸ ਲੈ ਕੇ ਸਾਧੂ ਸੰਤਾਂ ਨੂੰ ਉਹਨਾਂ ਨੂੰ ਲੋਕ ਜਿਹੜੇ ਜਾਂਦੇ ਉਹਨਾਂ ਨੂੰ ਇਹ ਤਾਂ ਲੱਗਦਾ ਕਿ ਇੱਥੇ ਜਾ ਕੇ ਸਾਡੀ ਮੁਸ਼ਕਲ ਹੱਲ ਹੋਣੀ ਹੈ। ਲੇਕਿਨ ਜਿਹੜਾ ਸਾਧੂ ਸੰਤ ਆ ਹਨਾ, ਉਹ ਸਮਾਜ ਦੇ ਵਿੱਚ ਇਹ ਵੀ ਸੋਚ ਰੱਖਦਾ ਕਿ ਕੋਈ ਮੈਨੂੰ ਵੀ ਆ ਕੇ ਪੁੱਛੇ ਕਿ ਬਾਬਾ ਜੀ ਤੁਹਾਨੂੰ ਕਿਹੜੀਆਂ ਮੁਸ਼ਕਲਾਂ ਹਨ। ਪਰ ਪੂਰਾ ਜੀਵਨ ਲੰਘ ਜਾਂਦਾ, ਆਪਣੇ ਦੁੱਖ ਆਪਣੇ ਅੰਦਰ ਹੀ ਛੁਪਾ ਕੇ ਆਪਾਂ ਬੈਠੇ ਰਹਿੰਦੇ ਹਾਂ। ਸਾਨੂੰ ਤਾਂ ਕੋਈ ਪੁੱਛਦਾ ਨਹੀਂ। ਚਲੋ ਇਹ ਵੀ ਪਰਮਾਤਮਾ ਦੀ ਕਿਰਪਾ ਆ ਕਿ ਲੋਕ ਸਾਨੂੰ ਦੱਸਦੇ ਆ, ਤੇ ਜੇ ਅੱਦੋਂ ਕੋਈ ਪੁੱਛਣੇ ਵਾਲਾ ਨਾ ਹੋਵੇ ਫਿਰ ਚੁੱਪ ਭਲੀ ਆ। ਸਿਆਣੇ ਕਹਿੰਦੇ ਜੇ ਕੋਈ ਨਹੀਂ ਪੁੱਛਣੇ ਵਾਲਾ ਹਨਾ ਤੇ ਫਿਰ ਚੁੱਪੇ ਹੀ ਭਲੀ ਆ। ਸਾਧੂ ਸੰਤਾਂ ਦਾ ਜੀਵਨ ਮੇਰੀ ਸੋਚ ਮੁਤਾਬਕ ਕਦੀ ਖੁਸ਼ਹਾਲ ਨਹੀਂ ਹੁੰਦਾ। ਹਾਂ, ਜਿੱਦਾਂ ਦੁਨੀਆ ਵਾਂਢੇ ਜਾਣ ਲੱਗੀ ਸੋਹਣੇ ਕੱਪੜੇ ਪਾਉਂਦੀ ਆ, ਬਾਹਰ ਨਿਕਲ ਕੇ ਸੋਹਣੇ ਕੱਪੜੇ ਪਾਉਂਦੇ ਆ, ਆਪਣੇ ਚਿਹਰੇ ਤੇ ਡੁਪਲੀਕੇਟ ਜਿਹਾ ਹਾਸਾ ਰੱਖਦੇ ਆ, ਸਾਧੂ ਸੰਤ ਵੀ ਇਸ ਤਰ੍ਹਾਂ ਅੰਦਰੋਂ ਟੁੱਟਿਆ ਹੁੰਦਾ, ਪਰ ਬਾਹਰੋਂ ਲੋਕਾਂ ਨੂੰ ਖੁਸ਼ਹਾਲੀਆਂ ਦੇਣੇ ਲਈ ਉਹ ਆਪਣੇ ਚਿਹਰੇ ਦੇ ਉੱਤੇ ਵੀ ਖੁਸ਼ਹਾਲੀ ਰੱਖਦਾ, ਆਪਣੇ ਰਹਿਣ ਸਹਿਣ 'ਤੇ ਵੀ ਖੁਸ਼ਹਾਲੀ ਰੱਖਦਾ, ਤੇ ਸਾਧੂ ਸੰਤ ਨੂੰ ਇਸ ਤਰ੍ਹਾਂ ਰਹਿਣਾ ਵੀ ਪੈਣਾ।
ਇੱਕ ਬਾਬਾ ਜੀ ਮੇਰੇ ਜ਼ਿਹਨ 'ਚ ਸਵਾਲ ਆਉਂਦਾ ਇੱਕ ਵੀ ਜਿੱਦਾਂ ਲੋਕ ਪਰੇਸ਼ਾਨੀਆਂ ਵਾਸਤੇ ਆਉਂਦੇ ਆ, ਇਹ ਸੁਣਿਆ ਮੈਂ ਵੀ ਸਾਧੂ ਸੰਤ ਜਿਹੜੇ ਆ ਉਹਨਾਂ ਦੀ ਮੁਸ਼ਕਲਾਂ ਹੱਲ ਕਰ ਦਿੰਦੇ ਆ, ਪਰ ਉਹ ਮੁਸ਼ਕਲਾਂ ਦਾ ਜਿਹੜਾ ਭਾਰ ਆ ਉਹ ਸਾਧੂ ਸੰਤ ਤੇ ਪੈਂਦਾ।
ਜੀ। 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 ਦੇਖੋ ਜੀ, ਇਹ ਜੇ ਵੇਦ ਦੇ ਵਿੱਚ ਇਸ ਤਰ੍ਹਾਂ ਲਿਖਿਆ ਗੁਰਬਾਣੀ ਦੇ ਵਿੱਚ ਇਸ ਤਰ੍ਹਾਂ ਲਿਖਿਆ, ਸਿਆਣੇ ਲੋਕਾਂ ਦੀ ਸੋਚ ਆ ਕਿ ਇਸ ਤਰ੍ਹਾਂ ਹੋਣਾ, ਤੇ ਫਿਰ ਇੰਨੇ ਲੋਕਾਂ ਦੀ ਸੋਚ ਨੂੰ ਆਪਾਂ ਝੂਠ ਤਾਂ ਨਹੀਂ ਕਹਿ ਸਕਦੇ। ਇਹ ਸੱਚ ਹੀ ਹੋਣਾ ਕਿ ਜਿਹਨੇ ਕਿਸੇ ਦਾ ਮੰਨ ਲਓ ਯਾਨੀ ਕਿ ਕੋਈ ਭਲਾ ਮੰਗਣਾ ਤੇ ਸ਼ਾਇਦ ਉਹਦੇ ਤੇ ਭਾਰ ਪੈਂਦਾ ਹੋਣਾ, ਲੇਕਿਨ ਇਹ ਕੋਈ ਘਬਰਾਉਣੇ ਵਾਲੀ ਗੱਲ ਵੀ ਨਹੀਂ। ਜੇ ਸਾਧੂ ਸੰਤ ਸੋਚ ਕੇ ਇਹ ਬੰਦ ਕਰ ਦੇਵੇ ਕਿ ਲੋਕਾਂ ਦੀਆਂ ਮੁਸ਼ਕਲਾਂ ਜਿਹੜੀਆਂ ਕੱਟ ਹੋਣੀਆਂ, ਉਹ ਮੇਰੇ ਸਿਰ ਤੇ ਬਲਾਵਾਂ ਆ ਜਾਣੀਆਂ, ਨਹੀਂ ਆਉਣ ਦੇਣੀਆਂ ਉਸ ਪਰਮ ਪਿਤਾ ਪਰਮਾਤਮਾ ਨੇ, ਕਿਉਂਕਿ ਸਾਰਿਆਂ ਦੀਆਂ ਬਲਾਵਾਂ ਉਹ ਆਪਣੇ ਸਿਰ ਤੇ ਲੈਣੇ ਵਾਲਾ ਬੈਠਾ। ਬਸ ਚਾਹੀਦਾ ਇਹ ਆ ਕਿ ਆਪਾਂ ਦੂਸਰੇ ਦੇ ਭਲੇ ਵਾਸਤੇ ਅਰਦਾਸ ਕਰੀਏ। ਜਦੋਂ ਆਪਾਂ ਦੂਸਰੇ ਦੇ ਭਲੇ ਦੇ ਵਾਸਤੇ ਅਰਦਾਸ ਕਰਦੇ ਹਾਂ, ਦੁਨੀਆ ਦੇ ਭਲੇ ਦੇ ਵਾਸਤੇ ਅਰਦਾਸ ਕਰਦੇ ਹਾਂ, ਆਪਣੇ ਭਲੇ ਵਾਸਤੇ ਉਹਦੇ ਵਿੱਚ ਹੀ ਅਰਦਾਸ ਹੋ ਜਾਂਦੀ ਆ। ਤਾਂ ਜਦੋਂ ਲੋਕਾਂ ਦੀਆਂ ਮੁਸ਼ਕਲਾਂ ਉਹ ਦਾਤਾ ਕੱਟਦਾ, ਤਾਂ ਜਿਹੜੀਆਂ ਆਪਣੇ ਸਿਰ ਤੇ ਆਊਗੀਆਂ ਸਾਧੂ ਸੰਤਾਂ ਦੇ, ਉਹ ਵੀ ਉਸ ਪਰਮਾਤਮਾ ਨੇ ਕੱਟ ਦੇਣੀ।
ਬਾਬਾ, ਜਿੱਦਾਂ ਤੁਸੀਂ ਪੰਜਾਬ ਦੇ ਵੱਖ-ਵੱਖ ਡੇਰਿਆਂ 'ਚ ਜਾਂਦੇ ਆ, ਸਾਧੂ ਸੰਤਾਂ 'ਚ ਰਹਿੰਦੇ ਆ ਤੇ ਉਹਨਾਂ ਦੇ ਵਿੱਚ ਤੁਸੀਂ ਫਿਰ ਉਹਨਾਂ ਦੀਆਂ ਤਕਲੀਫਾਂ ਜਾਂ ਕੋਈ ਉਹਨਾਂ ਦੀਆਂ ਮੁਸ਼ਕਲਾਂ ਕੋਈ ਸਰਕਾਰ ਤੱਕ ਤੁਸੀਂ ਸੁਨੇਹਾ ਲਾਉਣਾ ਚਾਹੁੰਦੇ ਹੋ?
ਜੀ, ਜੀ, ਬਹੁਤ ਸੋਹਣਾ ਪ੍ਰਸ਼ਨ ਹੈ ਜੀ। ਵਾਕਈ ਤੁਹਾਡੀ ਗੱਲ ਸਹੀ ਹੈ ਕਿ ਮੈਂ ਬਹੁਤ ਜ਼ਿਆਦਾ ਸਾਧੂ ਸੰਤਾਂ ਨੂੰ, ਕਿਉਂਕਿ ਸਾਧੂ ਸੰਤਾਂ ਦੇ ਵਿੱਚ ਹੀ ਪਰਮਾਤਮਾ ਦਾ ਰੂਪ ਆਪਾਂ ਦੇਖਦੇ ਹਾਂ। ਸਾਡਾ ਸਾਧੂ ਸੰਤ ਦਾ ਜਿੱਦਾਂ ਸਾਨੂੰ ਗੁਰੂਆਂ ਨੇ ਸੋਚ ਦਿੱਤੀ ਕਿ ਸਾਧੂ ਸੰਤ ਜੀਂਦਾ ਭਗਵਾਨ ਹੈ ਇਸ ਦੁਨੀਆ ਦੇ ਉੱਤੇ, ਤੇ ਮੰਨਣਾ ਵੀ ਸਾਡਾ ਉਸੇ ਤਰ੍ਹਾਂ ਹੈ। ਅਸੀਂ ਬਹੁਤ ਸਤਿਕਾਰ ਕਰਦੇ ਸਾਧੂ ਸੰਤਾਂ ਦਾ, ਇਸ ਕਰਕੇ ਉਹਨਾਂ ਦੇ ਦਰਸ਼ਨ ਕਰਨ ਅਲੱਗ-ਅਲੱਗ ਡੇਰਿਆਂ ਦੇ ਵਿੱਚ ਜਾਂਦੇ ਰਹੀਦਾ। ਸਾਰੇ ਧਰਮਾਂ ਵਾਲਿਆਂ ਸਾਧੂ ਸੰਤਾਂ ਨਾਲ ਵਿਚਾਰ ਵਟਾਂਦਰਾ ਵੀ ਹੁੰਦਾ ਰਹਿੰਦਾ। ਸਰਕਾਰ ਤੋਂ ਸਾਡੀ ਇੱਕੋ ਹੀ ਸਾਧੂ ਸੰਤ ਸਮਾਜ ਦੀ ਮੈਂ ਫਰਿਆਦ ਕਰਦਾ ਕਿ ਅੱਜ ਤੱਕ ਜਿੰਨੀਆਂ ਵੀ ਸਰਕਾਰਾਂ ਆਈਆਂ, ਦੇਸ਼ ਦੇ ਵਿੱਚ ਹਰ ਵਰਗ ਨੂੰ ਕੋਈ ਨਾ ਕੋਈ ਸਹੂਲਤ ਮਿਲਦੀ, ਸਾਰੇ ਹੀ ਵਰਗਾਂ ਨੂੰ ਅਲੱਗ-ਅਲੱਗ ਕਰਕੇ ਸਰਕਾਰ ਵੱਲੋਂ ਸਹੂਲਤਾਂ ਹੁੰਦੀਆਂ। ਪਰ ਜਿਹੜੀ ਅਸੀਂ ਕਮੀ ਮਹਿਸੂਸ ਕਰਦੇ ਸਾਧੂ ਸੰਤ ਸਮਾਜ ਨੂੰ, ਇੱਦਾਂ ਦੀ ਨਾ ਕੋਈ ਸਰਕਾਰ ਕੋਲ ਯੋਜਨਾ ਬਣੀ ਜਿਹੜਾ ਸਾਧੂ ਸੰਤ ਇਹ ਵੀ ਤਾਂ ਇਸੇ ਹੀ ਦੇਸ਼ ਦਾ ਹਿੱਸਾ ਆ ਹਨਾ। ਜਿੱਦਾਂ ਬਾਕੀ ਦੇ ਵੋਟਾਂ ਪਾਉਂਦੇ, ਉੱਦਾਂ ਹੀ ਸਾਧੂ ਸੰਤ ਵੀ ਵੋਟਾਂ ਪਾਉਂਦੇ। ਅਸੀਂ ਵੀ ਰਲ ਕੇ ਸਰਕਾਰ ਦੇ ਵਿੱਚ ਚੁਣਨੇ ਦੇ ਵਿੱਚ ਯੋਗਦਾਨ ਪਾਉਂਦੇ ਹਾਂ। ਡੇਰਿਆਂ ਦੀ ਗਿਣਤੀ ਚਾਹੇ ਹੋਵੇ, ਚਾਹੇ ਮੰਦਰਾਂ ਦੀ ਗਿਣਤੀ ਹੋਵੇ, ਚਾਹੇ ਸਾਧੂ ਸੰਤ ਸਮਾਜ ਹੋਵੇ, ਸਾਰਿਆਂ ਦੀ ਪਰਿਭਾਸ਼ਾ ਇੱਕੋ ਹੀ ਆ। ਸਾਰੇ ਪਰਮਾਤਮਾ ਨੂੰ ਮੰਨਣੇ ਵਾਲੇ ਹਨ, ਸਾਰੇ ਹੀ ਦੁਨੀਆ ਦਾ ਭਲਾ ਮੰਗਣੇ ਵਾਲੇ ਹਨ। ਤੇ ਸਰਕਾਰ ਕੋਲੋਂ ਸਾਡੀ ਇਹ ਯੋਜਨਾ ਸਾਨੂੰ ਵੀ ਮਤਲਬ ਮੰਗ ਆ ਕਿ ਤੁਸੀਂ ਇਸ ਸਾਧੂ ਸੰਤ ਸਮਾਜ ਨੂੰ ਵੀ ਆਪਣੇ ਧਿਆਨ 'ਚ ਰੱਖੋ, ਇਹਨਾਂ ਵਾਸਤੇ ਵੀ ਕੋਈ ਯੋਜਨਾ ਬਣਾਓ, ਕਿਉਂਕਿ ਇਹਨਾਂ ਨੂੰ ਵੀ ਮੁਸ਼ਕਲਾਂ ਆ। ਸਾਧੂ ਸੰਤਾਂ ਦੇ ਵੀ ਪਰਿਵਾਰ ਆ, ਸਾਧੂ ਸੰਤਾਂ ਦੇ ਵੀ ਘਰ ਆ, ਸਾਧੂ ਸੰਤਾਂ ਨੇ ਵੀ ਰੋਟੀ ਖਾਣੀ ਹੁੰਦੀ ਆ। ਤੇ ਸਰਕਾਰ ਨੂੰ ਚਾਹੀਦਾ ਕਿਉਂਕਿ ਸਾਧੂ ਸੰਤਾਂ ਵਾਸਤੇ ਵੀ ਯੋਜਨਾ ਬਣਾਵੇ। ਜਦੋਂ ਸਾਰੇ ਸੰਸਾਰ ਵਾਸਤੇ ਯੋਜਨਾ ਹਨ ਤੇ ਸਾਧੂ ਸੰਤ ਇਸ ਸਹੂਲਤ ਤੋਂ ਕਿਉਂ ਵਾਂਝੇ ਹਨ? ਇਹ ਸਾਡੀ ਹੱਥ ਜੋੜ ਕੇ ਬੇਨਤੀ ਆ, ਜੇ ਸਰਕਾਰ ਇਹਦੇ ਤੇ ਵਿਚਾਰ ਕਰ ਸਕੇ ਤਾਂ ਜ਼ਰੂਰ ਕਰੇ ਜੀ।
ਕੋਈ ਸੰਗਤਾਂ ਲਈ ਮੈਸੇਜ?
ਸੰਗਤਾਂ ਲਈ ਮੈਸੇਜ ਆ ਜੀ ਵੀ ਚਾਹੇ ਤੁਸੀਂ ਕਿਸੇ ਨੂੰ ਵੀ ਮੰਨਦੇ ਹੋ, ਸਾਧੂ ਸੰਤ, ਮੈਂ ਕਦੀ ਆਪਣੇ ਜੀਵਨ 'ਚ ਨਹੀਂ ਕਿਹਾ ਕਿ ਜਿਵੇਂ ਮੈਂ ਸ਼ਿਵ ਮਹਾਰਾਜ ਦਾ ਉਪਾਸਕ ਹਾਂ ਤੇ ਮੈਂ ਰਹਿਣਾ ਵੀ ਉਹਦਾ ਹੀ ਹੈ, ਕਿਉਂਕਿ ਮੇਰਾ ਜੀਵਨ ਪੂਰਾ ਉਹਨਾਂ ਨਾਲ ਜੁੜ ਕੇ ਚੱਲਿਆ ਹੈ। ਲੇਕਿਨ ਅਸੀਂ ਕਿਸੇ ਨੂੰ ਸੁਨੇਹਾ ਨਹੀਂ ਦਿੰਦੇ ਕਿ ਤੁਸੀਂ ਵੀ ਮੰਨੋ। ਆਪਣੀ ਆਪਣੀ ਮਾਨਤਾ ਹੈ, ਜਿਹਨੂੰ ਵੀ ਮੰਨਣਾ ਮੰਨੋ। ਜਿੱਥੇ ਵੀ ਤੁਹਾਡਾ ਮਨ ਕਰਦਾ ਉੱਥੇ ਜਾਓ, ਸਾਧੂ ਸੰਤਾਂ ਦੇ ਸਤਸੰਗ ਸੁਣੋ, ਸਿਆਣੇ ਬੰਦਿਆਂ ਦੀਆਂ ਗੱਲਾਂ ਸੁਣੋ, ਸਿਆਣਿਆਂ ਦਾ ਸੰਗ ਕਰੋ, ਜਿੱਥੇ ਚੰਗੀ ਸਿੱਖਿਆ ਮਿਲਦੀ ਆ ਉੱਥੇ ਬੈਠੋ, ਨਸ਼ਿਆਂ ਤੋਂ ਦੂਰ ਰਹੋ। ਕਿਉਂਕਿ ਬੱਚੇ ਜਿਹੜੇ ਹੋਣੇ ਆ ਨਾ, ਬਸ ਇਹੀ ਮੇਨ ਉਪਦੇਸ਼ ਆ ਕਿ ਅਗਰ ਬੱਚੇ ਨਸ਼ਿਆਂ ਤੋਂ ਬਚ ਗਏ ਹਨ ਤੇ ਸਮਝ ਲਓ ਸੰਸਾਰ ਬਹੁਤ ਸੋਹਣਾ ਹੈ। ਤਾਂ ਜੇ ਆਪਣੇ ਬੱਚੇ ਕਿਸੇ ਕੁਰਾਹੇ ਪੈ ਗਏ ਤੇ ਸੰਸਾਰ ਫਿਰ ਇਹਨਾਂ ਦੁੱਖਾਂ ਦੇ ਵਿੱਚ ਫਸਿਆ ਦਿਖਦਾ ਹੈ। ਕਿਉਂਕਿ ਜਿਹੜਾ ਬੰਦੇ ਦੇ ਬੱਚੇ ਕਿਸੇ ਕੁਰਸਤੇ ਪੈ ਗਏ, ਉਹ ਫਿਰ ਸਮਾਜ ਉਹਨੂੰ ਕਿਸੇ ਤਰ੍ਹਾਂ ਦਾ ਦੀਂਹਦਾ ਤੇ ਉਹ ਅੰਦਰੋਂ ਹੀ ਜਦੋਂ ਦੁਖੀ ਆ ਤੇ ਦੁਖੀ ਨੂੰ ਤਾਂ ਸਾਰਾ ਸੰਸਾਰ ਹੀ ਦੁਖੀ ਲੱਗਦਾ। ਇਸ ਕਰਕੇ ਮਹਾਰਾਜ ਦੀ ਕਿਰਪਾ ਨਾਲ ਦੁਨੀਆ ਨੂੰ ਕੋਈ ਸੰਦੇਸ਼ ਨਹੀਂ, ਹੱਥ ਜੋੜ ਕੇ ਬੇਨਤੀ ਆ ਕਿ ਜਿਹਨੂੰ ਵੀ ਮੰਨਣਾ ਸੱਚੇ ਮਨ ਨਾਲ ਮੰਨੋ, ਪਰ ਸਾਰੇ ਧਰਮਾਂ ਵਾਲੇ ਆਪਸ ਵਿੱਚ ਜੁੜ ਕੇ ਰਹੋ, ਪਿਆਰ ਨਾਲ ਰਹੋ, ਇੱਕ ਦੂਸਰੇ ਦੇ ਬਿਲਕੁਲ ਦੁੱਖ ਵੇਲੇ ਕੰਮ ਆਵੋ, ਕੰਧੇ ਨਾਲ ਕੰਧਾ ਮਿਲਾ ਕੇ ਚੱਲੋ, ਸਾਰਿਆਂ ਦਾ ਸਤਿਕਾਰ ਕਰੋ, ਕਿਉਂਕਿ ਜਿੱਦਾਂ ਤੁਸੀਂ ਆਪਣੇ ਪਿਤਾ ਦਾ ਸਤਿਕਾਰ ਕਰਦੇ ਹੋ, ਇਸ ਤਰ੍ਹਾਂ ਬਾਕੀ ਦਿਆਂ ਦਾ ਵੀ ਪਿਤਾ ਸਮਝ ਕੇ ਨਹੀਂ, ਕਿਸੇ ਨੂੰ ਚਾਚਾ ਸਮਝ ਕੇ, ਕਿਸੇ ਨੂੰ ਤਾਇਆ ਸਮਝ ਕੇ, ਕਿਸੇ ਨੂੰ ਵੱਡਾ ਭਰਾ ਸਮਝ ਕੇ, ਕਿਸੇ ਨੂੰ ਛੋਟਾ ਭਰਾ ਸਮਝ ਕੇ, ਬਸ ਪਿਆਰ ਨਾਲ ਰਹੋ। ਇਹੀ ਸਾਡੀ ਅਰਦਾਸ ਹੈ ਜੀ।